ਇਹ ਇੱਥੇ ਰੱਖ। ਓ ਮਾਝੇ ਦਾ ਨਜ਼ਾਰਾ ਕਰਦੇ ਆ। ਆਹ ਲੱਗ ਗਿਆ ਅਲਗੋਂ ਕੋਠੀ ਵਾਲਾ ਨਚਾਊ ਦੁਨੀਆ ਕਹਿੰਦੀ ਰੰਗ ਮੈਚ ਕਰਦੇ ਆ ਤੇ ਜੱਗੇ ਨੇ ਕਮਾਲ ਦੇ ਡੋਲੇ ਤੇ ਛਪਿਆ। ਆਹ ਸਾਹਮਣੇ ਲੰਬਰ ਲੰਬਰ ਮਲਸੀਆਂ ਵਾਲਾ ਨਕੋਦਰ ਇਲਾਕੇ ਦਾ ਕਰਦਾ ਹੋਇਆ ਕੋਸ਼ਿਸ਼। ਆਹ ਬੱਲੇ ਬੱਲੇ ਹੁੰਦੀ ਹੋਈ।
ਚੂੜ ਚੱਕ ਪਿੰਡ ਆ ਤੇ ਮੋਟਾ ਨਾਂ, ਪਹਿਲੀ ਕਬੱਡੀ ਪਾ ਰਿਹਾ ਖੇਡ ਮੈਦਾਨ ਵਿੱਚ। ਚਾਰ ਖਿਡਾਰੀ ਤਿਆਰ ਨੇ, ਸਿਰੇ ਦੀ ਟੱਕਰ ਆ, ਬਿਗਲ ਵੱਜਿਆ, ਕੂਚ ਦਾ ਹੁਕਮ ਹੋਇਆ, ਚੜ੍ਹੇ ਜੰਗ ਨੂੰ ਸੂਰਮੇ ਸਿੰਘ ਦਲੇਰ ਮੀਆਂ, ਨਿਕਲੇ ਬਣ ਕੇ ਸ਼ੈਲ ਛਬੀਲੇ ਪੁੱਤ ਸਰਦਾਰਾਂ ਦੇ।
ਸੁਰ ਸਿੰਘ ਦੀ ਧਰਤੀ ਦਾ ਨੌਜਵਾਨ ਕਬੱਡੀ ਪਾ ਰਿਹਾ ਹੈ। ਅਲਗੋਂ ਕੋਠੀ ਵਾਲਾ ਜੱਗਾ ਇੱਕ ਕੰਨੀ ਦੇ ਉੱਪਰ ਖੜਾ ਹੋਇਆ ਹੈ। ਨਾਲ ਲਹਾਰੇ ਵਾਲਾ ਨੌਜਵਾਨ ਕਹਿੰਦੇ ਰੋਮੀ ਦੇ ਚਰਚੇ ਨੇ, ਨਾਲ ਕਹਿੰਦੇ ਲੱਖਾ ਹੈ ਮਾੜੀ ਵਾਲਾ, ਦੀਪੇ ਦਾ ਕਹਿੰਦੇ ਲੀਲਾ ਮੇਘ ਸਿੰਘ ਵਾਲਾ ਪਿੰਡ ਹੈ। ਔਰ ਦੇਖਾਂਗੇ ਇਧਰਲੀ ਸਾਈਡ ਚਾਰ ਖਿਡਾਰੀਆਂ ਦੇ ਵਿੱਚੋਂ ਇਹ ਬੱਲੇ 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 ਅਮਨ ਦੇ ਚਰਚੇ ਹੁੰਦੇ ਆ। ਖੇਡਦੇ ਗੱਗੀ ਲੋਪੋ ਮਾਲਵੇ ਦੀ ਖੇਡ ਕਲੱਬ ਦੇ ਲਈ, ਤੇਜਪਾਲ ਦੇ ਲਈ।
ਲਓ ਸਾਹਮਣੇ ਪਿੰਟੂ ਸਮਾਨ ਭਾਈ ਦੀ ਧਰਤੀ ਤੇ ਕਬੱਡੀ ਪਾ ਰਿਹਾ, ਜ਼ਿਲ੍ਹੇ ਮੋਗੇ ਦਾ ਖਿਡਾਰੀ ਆ। ਫੂਲੇ ਵਾਲੀ ਨਹਿਰ ਦੇ ਲਾਗੇ ਪਿੰਡ ਮੁੰਡੇ ਦਾ। ਸਾਹਮਣੇ ਚਾਰ ਜਾਫੀ ਤਿਆਰ ਨੇ, ਫਰੰਦੀਪੁਰੀਆ ਗੋਪੀ, ਇੱਕ ਫਤਾਹਪੁਰੀਆ ਮੇਰੇ ਮਿੱਤਰੋ। ਲਓ ਸਾਹਮਣੇ ਵੇਖਾਂ ਖੇਡ ਮੈਦਾਨ ਵਿੱਚ ਇਧਰਲੇ ਪਾਸੇ ਪਈ ਹੋਈ ਰੇਡ, ਇਹ ਆ ਸਮਾਨ ਵਾਲਾ ਇਹ।
ਤੇ ਟੱਕਰ ਕਹਿੰਦੇ ਮਲਸੀਆਂ ਵਾਲੇ ਦੇ ਨਾਲ ਆ ਲੱਗਦਾ ਹੋਇਆ ਜ਼ੋਰ ਰੇ ਆ, ਬੱਲੇ ਬੱਲੇ ਹੁੰਦੀ ਹੋਈ। ਖਿਡਾਰੀਆਂ ਦੇ ਵਿੱਚੋਂ ਹੁਣ ਦੇਖਾਂਗੇ ਦੀਪਾ ਜ਼ਿਲ੍ਹੇ ਲੁਧਿਆਣੇ ਵਾਲਾ, ਲਹਾਰੇ ਵਾਲਾ ਕਹਿੰਦੇ ਅਮਨ ਹੈ, ਨਾਲ ਕਹਿੰਦੇ ਦੇਖਾਂਗੇ ਜ਼ਿਲ੍ਹੇ ਮੋਗੇ ਦੀਆਂ ਗੱਲਾਂ ਚੱਲਦੀਆਂ, ਮਾੜੀ ਵਾਲਾ ਲੱਖਾ ਹੈ ਤੇ ਇਸੇ ਜ਼ਿਲ੍ਹੇ ਦਾ ਜੰਮ ਪਲ ਹੈ ਅਲਗੋਂ ਕੋਠੀ ਵਾਲਾ ਜੱਗਾ। ਆਹ ਸਾਹਮਣੇ ਕਰਦਾ ਹੋਇਆ ਟਰਾਈ ਤੇ ਜਗਦੇਵ ਹੁਣੀ ਸਰਬਕੋਟੀਆ ਸੁੱਖਾ ਫੈਸਲਾ ਕਰ ਚੱਲਦੀ ਹੈ, ਵੱਡੀ ਜ਼ਿੰਮੇਵਾਰੀ ਹੁੰਦੀ ਹੈ।
ਅਗਲੀ ਰੇਡ ਪਾਉਣ ਦੇ ਵਾਸਤੇ ਸੁੱਖਾ ਜਿਉਣ ਵਾਲੀ ਧਰਤੀ ਦਾ। ਚਾਰ ਜਾਫੀ ਤਿਆਰ ਨੇ, ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲੇ ਦੇ ਉੱਪਰ ਹੱਥ ਨਾ ਪੈਂਦੇ। ਇਹਦੇ ਵਿੱਚ ਪੂਰੀ ਜਿੰਦ ਜਾਨ, ਲੋਕੀ ਉਂਗਲਾਂ ਕਰ ਕਰ ਪੁੱਛਦੇ ਕਿੱਥੋਂ ਦਾ ਭਲਵਾਨ। ਭਲੂਰ ਦੇ ਲਾਗੇ ਸਮਾਲਸਰ ਦੇ ਲਾਗੇ ਸਿਰੇ ਸਿਰੇ ਦੀਆਂ ਕਬੱਡੀਆਂ ਪਾਉਂਦਾ। ਸ਼ੰਕਰ ਲੈਂਡ ਹੋ ਗਿਆ, ਸਾਹਮਣੇ ਚਾਰ ਖਿਡਾਰੀ ਤਿਆਰ ਨੇ। ਖੇਡਦਾ ਅਮਰੀਕਾ ਦੇ ਮੈਦਾਨਾਂ ਵਿੱਚ, ਖੇਡਦਾ ਕੈਨੇਡਾ ਦੇ ਮੈਦਾਨਾਂ ਵਿੱਚ। ਚਾਰ ਜਾਫੀ ਤਿਆਰ ਨੇ। ਵਿਰਕ ਸਾਊਂਡ ਵਾਲੇ ਨੂੰ ਉੱਥੇ ਕਰ ਜਿੱਥੇ ਨੂੰ ਚਾਹੀਦਾ ਤੇਰਾ
ਲਓ ਸ਼ੰਕਰ, ਸ਼ੰਕਰ ਤੇ ਜੱਗਾ, ਹੋ ਸ਼ੰਕਰ ਤੇ ਜੱਗਾ ਲੱਗਦਾ ਹੋਇਆ ਜ਼ੋਰ ਤੇ ਪੁਆਇੰਟ ਜਹਾਜ਼ ਬਣ ਗਿਆ। ਤਾੜੀਆਂ ਪੂਰੇ ਕਰੀਮਪੁਰੇ ਦੀ ਤਰੀਕ ਹੋਣੀ ਹੈ, ਨਵਾਂ ਭੂਰਾ ਵੀ ਆਖਿਆ ਜਾਂਦਾ ਹੈ। ਲਓ ਚੰਬੇ ਵਾਲੇ ਰੇਸ਼ਮ ਦੀ ਕਬੱਡੀ ਹੈ। ਗੋਪੀ ਹੋ ਸਾਹਮਣੇ, ਆਖ ਚੇਲੇ ਨੂੰ, ਆਖ ਭੰਗਾਲੇ ਵਾਲੇ ਨੂੰ, ਆਖ ਮਲਸੀਆਂ ਵਾਲੇ ਨੂੰ। ਗੱਲਾਂ ਕਹਿੰਦੇ ਕੁਲਜੀਤੇ ਭਲਵਾਨ ਦੀਆਂ ਚੱਲੀਆਂ। ਚਲੋ ਚੋਲਾ
ਘੜਕੇ ਵਾਲਾ ਸਰਦਾਰ ਧਰਮ ਸਿੰਘ ਦਾ ਪੁੱਤਰ ਇੱਕ ਤਗੜੇ ਨੰਬਰ ਦਾ ਵਾਧਾ ਕਰ ਗਿਆ। ਗੱਜਣ, ਗੱਜਣ ਆ ਗਿਆ ਮੇਰੇ ਗੱਜ ਦਾ, ਇਹ ਗੱਜ ਦਾ ਗੱਜਣ। ਇਹ ਵੀ ਖੇਡਿਆ ਕੈਨੇਡਾ ਦੇ ਮੈਦਾਨਾਂ ਵਿੱਚ। ਚਾਰ ਜਾਫੀ ਤਿਆਰ ਨੇ ਕਿ ਪੈਂਦੇ ਆ ਪਟਾਕੇ ਜਰਾ ਪੈ ਲੈਣ ਦੇ, ਖਹਿੰਦੇ ਭਲਵਾਨੀ ਜੁੱਸੇ ਖਹਿ ਲੈਣ ਦੇ, ਰਾਜੇ ਖੇਡਾ ਵੀਰ ਵਰਿੰਦਰ ਖੇਮ ਕਰਨੀਆਂ।
ਲਓ ਭਾਈ ਬਖਤੌਰੇ ਵਾਲਾ ਨੌਜਵਾਨ, ਜ਼ਿਲ੍ਹੇ ਬਠਿੰਡੇ ਦਾ ਮੱਲ ਕਬੱਡੀ ਪਾ ਰਿਹਾ ਹੈ। ਆਹ ਨਕੋਦਰ ਦੇ ਇਲਾਕੇ ਦਾ ਨੌਜਵਾਨ ਮਲਸੀਆਂ ਵਾਲਾ ਇੱਕ ਕੰਨੀ ਦੇ ਉੱਪਰ ਖੜਾ ਹੈ ਕਿ ਉਹਨੂੰ ਚਾਅ ਬੜਾ ਯੁਵਰਾਜ ਦੇ ਸੈਂਕੜੇ ਕੀਤੇ ਦਾ।
ਮੈਂ ਸ਼ੁਭ ਚਿੰਤਕ ਮੰਗੀ ਤੇ ਕੁਲਜੀਤੇ ਦਾ, ਮੈਂ ਸ਼ੁਭ ਚਿੰਤਕ ਮੰਗੀ ਤੇ ਕੁਲਜੀਤੇ ਦਾ। ਆਹ ਸਾਹਮਣੇ ਦੇਖਾਂਗੇ, ਸੁੱਖ ਭੰਗਾਲੇ ਵਾਲਾ ਕਰਦਾ ਹੋਇਆ ਕੋਸ਼ਿਸ਼, ਭਾਈ ਬਖਤੌਰੇ ਵਾਲਾ ਨੌਜਵਾਨ ਦੇਖਾਂਗੇ। ਤਾਂ ਲੱਭੀ ਨੰਗਲ ਕੈਨੇਡਾ ਵਾਲੀ ਦੀ ਟੀਮ ਖੇਡਦੀ ਹੈ। ਗੁਰਜੀਤ ਮੰਗਣ ਕੈਨੇਡਾ ਵਾਲਾ ਮਾਣ ਕਰਦਾ ਹੈ ਗੱਗੀ ਲੋਪੋ ਦੇ ਖਿਡਾਰੀਆਂ ਦੇ ਉੱਪਰ। ਇੱਕ ਬੇਨਤੀ ਹੈ ਖਿਡਾਰੀਆਂ ਦੇ ਲਈ, ਜਿਹੜਾ ਪਾਣੀ ਕਾਲੇ ਭਲਵਾਨ ਜੀ ਉਹ ਪਿਛਲੀ ਸਾਈਡ ਲੈ ਕੇ ਆਉਂਦਾ ਭਰਾਵਾਂ ਨੇ। ਗਰਾਊਂਡ ਦੇ ਵਿੱਚ ਪਾਣੀ ਜਿਹੜਾ ਪਹੁੰਚਿਆ ਹੋਇਆ। ਉਹ ਜਗਰਾਜ ਦੀ ਰੇਡ, ਲੋਹਾਰੇ ਵਾਲਾ, ਲੋਹਾਰੇ ਵਾਲਾ ਅਮਨਾ, ਲੋਹਾਰੇ ਵਾਲਾ ਅਮਨਾ, ਉਹ ਕਰਦਾ ਹੋਇਆ ਕੋਸ਼ਿਸ਼। ਇੱਕ ਪਾਸੇ ਜ਼ਿਲ੍ਹਾ ਤਰਨਤਾਰਨ, ਇੱਕ ਪਾਸੇ ਮੋਗੇ ਦੀ ਟੱਕਰ, ਲੱਗਦਾ ਹੋਇਆ ਜ਼ੋਰ। ਕਿਆ ਬਾਤ! ਇਸ ਗੁਰੂ ਘਰ ਤੇ ਗ੍ਰੰਥੀ ਸਿੰਘ ਨੇ, ਉਹਨਾਂ ਦਾ ਸਤਿਕਾਰ ਕਰਦੇ ਆ। ਬਾਬਾ ਕੁਲਦੀਪ ਸਿੰਘ ਜੀ, ਬਾਬਾ ਜਸਵੰਤ ਸਿੰਘ ਜੀ ਮਹਾਂਪੁਰਸ਼ ਬੈਠੇ ਹੋਏ ਨੇ। ਇਹ ਕੁਆਲਾਲੰਪੁਰ ਦੇ ਵਿੱਚ ਚਰਚੇ ਹੋਏ ਕਲਾਂਗ ਦੀਆਂ ਗੱਲਾਂ ਨੇ। ਇਧਰਲੀ ਸਾਈਡ ਤੇਜਪਾਲ ਸਿੰਘ ਦੀ ਕਬੱਡੀ ਹੈ। ਬਰਜਿੰਦਰ ਸਿੰਘ ਵੀਰ ਉਹਨਾਂ ਦੀ ਮਸਤਗੜੀ ਹੈ, ਭਰਾਵਾਂ ਉਹਨਾਂ ਦੀ ਵੱਡੀ ਖੇਡ ਕਲੱਬ ਹੈ। ਮੱਲੀ ਹੋਣੀ ਟਾਪ ਦੀ ਟੀਮ ਬਣਾਉਂਦੇ। ਇਧਰ ਅਲਗੋਂ ਕੋਠੀ ਵਾਲਾ ਜੱਗਾ ਕਰਦਾ ਹੋਇਆ ਕੋਸ਼ਿਸ਼, ਨੀਲੇ ਰੰਗ ਦਾ ਫੋਰਡ ਜਿੱਤਿਆ, ਸ਼ਾਹਕੋਟ ਲਾਈਨ ਦੇ ਲਈ ਵੀ ਖੇਡਦਾ ਹੈ। ਇੰਨੇ ਬਿੰਦੂ ਦਾ। ਔਰ ਦੇਖਾਂਗੇ ਚਾਰ ਖਿਡਾਰੀਆਂ ਦੇ ਵਿੱਚੋਂ ਮਾਝੇ ਦੇ ਕੌਣ ਕੌਣ ਚਾਹੁੰਦਾ ਗੋਪੀ ਕੇ ਇੱਕ ਵਾਰ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਮਲਸੀਆਂ ਵਾਲਾ ਕਰਦਾ ਹੋਇਆ ਕੋਸ਼ਿਸ਼, ਟੱਚ ਡਬਲ ਤੇ ਨੰਬਰ ਜਿਹੜਾ। ਪੰਜਾਬ ਦੇ ਵੱਡੇ ਜ਼ਿਲ੍ਹਿਆਂ ਦੇ ਵਿੱਚ ਨਾਮ ਆਉਂਦਾ ਹੈ। ਹੁਣ ਦੇਖਾਂਗੇ ਨਾਲ ਅਮਨ ਲੋਹਾਰੇ ਵਾਲਾ, ਇੱਕ ਪਾਸੇ ਮਾਝਾ, ਇੱਕ ਪਾਸੇ ਮਾਲਵਾ, ਔਰ ਟੱਕਰ ਸਿਰੇ ਦੀ, ਲੱਗਦਾ ਹੋਇਆ ਜ਼ੋਰ, ਬੰਦੇ ਦੂਰ ਹੋਣ ਵਾਲੀ ਗੱਲ ਹੈ, ਪਰ ਮੁੰਡਾ ਧਰਤੀ ਸਿੰਘ ਜੀ ਸਰਪੰਚ, ਉਹਨਾਂ ਦਾ ਸਤਿਕਾਰ ਕਰਾਂਗੇ। ਲਓ ਸਾਹਮਣੇ ਜਿਉਣ ਵਾਲਾ ਪਿੰਡ ਹੈ ਸੁੱਖੇ ਦਾ। ਗੋਪੀ ਦੁਨੀਆ ਚਾਹੁੰਦੀ ਹੈ, ਉਹ ਫਰੰਦੀਪੁਰੀਆ ਸੋਹਣ ਜੱਟ ਲੱਗੇ, ਕਰਾਵੇ ਬੱਲੇ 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 ਬੱਲੇ, ਪਰ ਮਲਸੀਆਂ ਵਾਲਾ, ਮਲਸੀਆਂ ਵਾਲਾ ਕਰਦਾ ਹੋਇਆ ਕੋਸ਼ਿਸ਼, ਪਰ ਬਣੇ ਨਿਊਜ਼ੀਲੈਂਡ ਦੇ ਮੈਦਾਨਾਂ ਦੇ ਵਿੱਚ ਧੁੰਮ ਹੈ। ਲਓ ਸਾਹਮਣੇ ਕਬੱਡੀ ਦਾ ਜਹਾਜ਼ ਸ਼ੰਕਰ ਸੰਧਵਾਂ ਵਾਲਾ, ਅਮਰੀਕਾ ਦੇ ਮੈਦਾਨਾਂ ਦੇ ਵਿੱਚ ਤਹਿਲਕਾ ਮਚਾਇਆ ਹੈ। ਔਰ ਜਹਾਜ਼ ਦੀ ਕਬੱਡੀ ਹੈ ਤੇ ਪੁਆਇੰਟ ਜਿਹੜਾ ਰੇਡਰ ਨੇ ਜਹਾਜ਼ ਨੇ ਜੋੜ ਦਿੱਤਾ ਹੈ। ਚੰਬੇ ਵਾਲਾ ਰੇਸ਼ਮ ਕਬੱਡੀ ਪਾਵੇਗਾ।
ਲਓ ਸਾਹਮਣੇ ਮੇਰੇ ਮਿੱਤਰ ਸਿੰਘ ਦਾ ਪੁੱਤਰ, ਚਾਰ ਜਾਫੀ ਤਿਆਰ ਨੇ। Frandipur ਗੋਪੀ, ਇੱਕ ਫਤਾਹਪੁਰ ਗੋਪੀ ਦਾ ਚੇਲਾ, ਨਾਲ ਸੁੱਖ ਭੰਗਾਲੇ ਵਾਲਾ ਤੇ ਨਾਲ ਲੰਬੜ ਮਲਸੀਆਂ ਵਾਲਾ ਕੁਲਜੀਤੇ ਦਾ ਪੇਂਡੂ, ਚਾਰੇ ਜਾਫੀ ਤਿਆਰ ਨੇ। ਹੁਣ ਗੱਲ ਬਣੀ ਹੈ ਤੂੰ ਦੱਸ ਮਿੱਤਰਾ, ਆਉਂਦੀ ਹੈ ਕਬੱਡੀ ਚੱਸ ਮਿੱਤਰਾ, ਤੇ ਜੋਰ ਸਿੰਘ ਵਾਲੇ ਵਿੱਚ ਇਕੱਠਾ ਹੋਇਆ ਪੰਜਾਬ ਹੋ ਗਿਆ ਤੇ ਰਾਜੇ ਖੇਲੇ ਕੰਮ ਜਿੰਦਾਬਾਦ ਹੋ ਗਿਆ। ਇੰਦਰ ਸਿੰਘ ਯਾਰ ਵੱਡੇ ਮਾਣ ਪੁੱਜਦੇ ਕਰਦੇ ਆ। ਲਓ ਸਿਰੇ ਦੀ ਟੱਕਰ ਮੇਰੇ ਮਿੱਤਰੋ, ਇੱਧਰ ਦਲੇਰੇ ਵੀਰ ਹੋਣੀ ਵੱਡੀਆਂ ਜ਼ਿੰਮੇਵਾਰੀਆਂ।
ਦੀਪਿਆ ਗੱਜਣ ਫਿਰਦਾ, ਬੁੱਕਦਾ ਫਿਰਦਾ, ਹੋ ਡੱਕਣਾ ਤੇ ਗੱਜਣ ਡੱਕ ਆ ਖਮਣੇ ਨੂੰ। ਕੌਣ ਬੱਲੇ ਬੱਲੇ ਕਰਵਾਵੇਗਾ, ਕੌਣ ਮਾਝਾ ਨਚਾਵੇਗਾ? ਉਹ ਲੱਗਦਾ ਹੋਇਆ ਜ਼ੋਰ, ਏ ਬੱਲੇ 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 ਬੱਲੇ, ਆ ਮਾਝੇ ਤੇ ਮਾਲਵੇ ਦੀ ਟੱਕਰ, ਕੋਸ਼ਿਸ਼ ਕੇਸ ਖਿਡਾਰੀ ਦੀ ਹੈ। ਇਹ ਕਹਿੰਦੇ ਮਾੜੀ ਵਾਲਾ ਲੱਖਾ, ਲੱਖੇ ਦੇ ਲਈ ਜ਼ੋਰਦਾਰ। ਫਰੰਦੀਪੁਰੀਆ ਮੋੜ ਦੇ ਇੱਕੀਆਂ ਦੀ ਕੱਤੀ, ਮੋੜ ਦੇ ਇੱਕੀਆਂ ਦੀ ਕੱਤੀ, ਲਿਆ ਦੇ ਨਜ਼ਾਰਾ ਦਰਸ਼ਕਾਂ ਨੂੰ, ਮੇਲਾ ਨੱਚੂਗਾ ਸਾਰਾ, ਲਿਆ ਦੇ ਨਜ਼ਾਰਾ, ਲਿਆ ਦੇ ਨਜ਼ਾਰਾ, ਮੇਲਾ ਨੱਚੂਗਾ ਸਾਰਾ, ਲਿਆ ਦੇ ਨਜ਼ਾਰਾ।
ਤੇ ਪੈਰ ਭੁੰਜੇ ਨਹੀਂ ਲੱਗਣ ਦਿੰਦਾ, ਗੱਭਰੂ ਦਾ ਕੋਈ ਤੋੜ ਨਹੀਂ। ਰਾਜੇ ਖੇਲੇ ਦੁਨੀਆ ਜਾਣਦੀ, ਨਾ ਦੱਸਣ ਦੀ ਲੋੜ ਨਹੀਂ। ਚਾਰ ਜਾਫੀ ਤਿਆਰ ਨੇ। ਲੀਲਾ ਮੇਘ ਸਿੰਘ ਵਾਲੇ ਵਾਲੇ ਕੰਨੀ ਲੱਗਾ ਹੋਇਆ ਮੇਰੇ ਮਿੱਤਰੋ, ਇਹਨੂੰ ਦੁਨੀਆ ਦੀਪਾ ਕਹਿੰਦੀ ਆ, ਪਰ ਇਧਰਲੇ ਪਾਸੇ ਵੇਖਾਂਗੇ। ਉਹ ਬੱਲੇ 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 ਬੱਲੇ, ਉਹ ਬੱਲੇ ਬੱਲੇ।
ਵਿਰਕ ਦੀ ਲੱਗੀ ਸਾਊਂਡ ਪਿਆਰੀ ਹੈ, ਖੇਮ ਕਰ ਰਹੀ ਹੈ, ਭਰਾਵਾਂ ਨੇ ਆਪਰੇਟਿੰਗ ਕੀਤੀ ਹੈ, ਮਾਨ ਵੀਰ ਦਾ ਸਤਿਕਾਰ ਹੈ। ਉਹ ਫਰੰਦੀਪੁਰੀਆ, ਫਰੰਦੀਪੁਰੀਆ ਮੋਟਾ ਤੇ ਇਧਰਲੀ ਸਾਈਡ ਫਰੰਦੀਪੁਰੀਆ ਗੋਪੀ, ਮੋਟਾ ਤੇ ਗੋਪੀ ਲੱਗਦਾ ਹੋਇਆ ਜ਼ੋਰ। ਇੱਕ ਪਾਸੇ ਤਜਰਬਾ, ਕਿਆ ਬਾਤ, ਇੱਕ ਪਾਸੇ ਚੜ੍ਹ ਇੱਕ ਤੇਜਪਾਲ ਸਿੰਘ ਸੁਰ ਸਿੰਘ ਦੀ ਧਰਤੀ, ਸੰਤਾਂ ਮਹਾਪੁਰਸ਼ਾਂ ਵਾਲਾ ਪਿੰਡ ਹੈ। ਬਾਬਾ ਗੁਰਵਿੰਦਰ ਵੀ ਵੇਹਦਾ ਹੈ, ਕਿਉਂਕਿ ਬਾਬਾ ਭਾਈ ਝਾੜੂ ਸਾਹਿਬ ਜੀਆਂ ਦਾ ਆਗਮਨ ਸਥਾਨ ਹੈ, ਜਨਮ ਸਥਾਨ ਪਿੰਡ ਵੀ ਕਹਿੰਦੇ। ਸੁਰ ਸਿੰਘ ਦੀ ਧਰਤੀ ਨੂੰ ਭਾਗ ਲੱਗਿਆ। ਉਹ ਲਹਾਰੇ ਵਾਲੇ ਨੇ ਸੁਰ ਸਿੰਘੀਆ ਫੜ ਲਿਆ, ਲਹਾਰੇ ਵਾਲੇ ਨੇ ਮੈਨੂੰ ਲੱਗਦਾ ਉਹ ਸੁਰ ਸਿੰਘੀਆ ਫੜ ਲਿਆ। ਮਾਝੇ ਤੇ ਮਾਲਵੇ ਦੀ ਟੱਕਰ।
ਏ ਬੱਲੇ ਬੱਲੇ, ਹੋਰ ਇਹਨੇ
ਕਿੱਥੇ ਹੋਰ ਸਲਾਮਾਂ ਜੁਰਤਾਂ ਨੂੰ ਕੋਈ ਕਦਰ ਨਾ ਪੈਂਦੀ ਜੰਮਦੀ ਏ।
ਆ ਬਿੰਦੂ ਸਵਾਹ ਵਾਲਾ ਪਿੰਡ ਵੀ ਖੇਡਿਆ ਕੈਨੇਡਾ ਦੇ ਮੈਦਾਨਾਂ ਵਿੱਚ। ਲੈ ਵੀ ਵਿਰਕ ਸੁਣਨ ਵਾਲਿਆ, ਇੱਥੇ ਰੱਖ ਟਿਕਾ ਕੇ ਮਿੱਤਰਾ, ਹੁਣ ਨਜ਼ਾਰੇ ਆਉਣਗੇ, ਹੁਣ ਨਜ਼ਾਰੇ ਜਾਣਗੇ।
ਮਲਸੀਆਂ ਵਾਲਾ ਬਿੰਦੂ ਤੇ ਮਲਸੀਆਂ ਵਾਲਾ ਲੱਗਦਾ ਹੋਇਆ ਜ਼ੋਰ ਤੇ ਪੁਆਇੰਟ।
ਜੋਬਨ ਟੌਲ, ਰਾਜਾ ਗੋਦਵਾਲ, ਅਜੇ ਗੋਦਵਾਲ ਤੇ ਲੱਖਾ ਸਾਡਾ ਦੁਰਗਾਪੁਰ ਤੋਂ। ਲਓ ਪੁਲਸੀਆਂ ਨਾਲ ਕਹਿੰਦੇ ਭੋਲੂ ਬਾਈ ਸਾਡਾ ਤੇ ਤੀਰਥ ਹੋਣਾਂ ਦਾ ਗਏ ਕਦਮਾਂ ਧਾਰਾਂ ਮੁੰਡੇ ਪੁੱਜੇ ਹੋਏ ਅੱਜ ਦੇ ਮੇਲੇ ਤੇ ਭਰਾਵਾਂ ਨਾਲ ਯਾਰੀਆਂ ਪੁਗਾਉਣ ਲਈ। ਲਓ ਸਾਹਮਣੇ ਮੇਰੇ ਮਿੱਤਰੋ ਬਾਈ ਰੇਡ, ਨੰਬਰ ਰੇਡਰ ਦਾ, ਉਹ ਸਿਰੇ ਦੀ ਟੱਕਰ ਚੱਲ ਰਹੀ ਆ।
ਇਸ ਗੱਲ ਦਾ ਝੂਠ ਨਾ ਜਾਣੀਂ, ਡਾਂਗ ਉੱਤੇ ਡੇਰਾ ਜੱਟ ਦਾ। ਆਹ ਗੋਪੀ ਦੁਨੀਆ ਚਾਹੁੰਦੀ ਹੈ ਸੁੱਖੇ ਦੀ ਰੇਡ, ਗੋਪੀ ਲੱਗਣ ਨੂੰ ਫਿਰਦਾ ਹੈ, ਮੇਲਾ ਬਣ ਜਾਣਾ ਹੈ, ਜੋਧ ਸਿੰਘ ਵਾਲਾ ਸਾਰਾ ਨੱਚੂਗਾ, ਪਰ ਇਧਰਲੀ ਸਾਈਡ ਝਾਕਾ ਕਿਸੇ ਹੋਰ ਦਾ।
ਜਿਹੜੀ ਗੱਲ ਚੱਲੀ ਮੇਰੇ ਮਿੱਤਰੋ, ਗੱਲਾਂ ਵੱਡੀਆਂ, ਖੇਡ ਕਬੱਡੀ ਵੱਡੀ ਆ। ਚਾਰ ਜਾਫੀ ਤਿਆਰ ਨੇ, ਇਹ ਜਹਾਜ਼ ਬਣਾਉਂਦਾ, ਇਹ ਦੁਨੀਆ ਨੱਚਣ ਲਾਉਂਦਾ। ਸਿੰਘ ਸਾਹਿਬ ਬਾਬਾ ਕੁਲਦੀਪ ਸਿੰਘ ਜੀ, ਗੁਰਦੁਆਰਾ ਝਾੜ ਸਾਹਿਬ।
ਪੈ ਰਹੀ ਹੈ, ਦੇਖਾਂਗੇ ਚਾਰ ਖਿਡਾਰੀਆਂ ਦੇ ਵਿੱਚੋਂ ਫਤਾਹਪੁਰੀਆ, ਆਹ ਗੋਪੀ ਦਾ ਚੇਲਾ ਨਚਾਊ ਦੁਨੀਆ ਕਿ ਨਹੀਂ। ਗੱਲ ਸਮੇਂ ਦੀ, ਜੋਧ ਸਿੰਘ ਵਾਲੇ ਦੀ ਧਰਤੀ ਲੱਗਦਾ ਹੋਇਆ ਜ਼ੋਰ, ਪਰ ਕਹਿੰਦੇ ਜੱਗੇ ਹੌਲੈਂਡ ਵਾਲੇ ਦਾ ਯਾਰ, ਇਹ ਵਿਅਕਤੀ ਬੜਾ ਹੈ, ਇਹ ਤਕਨੀਕੀ ਬੜਾ ਹੈ, ਸਿਰੇ ਦਾ ਨੰਬਰ ਜੋੜ ਚੁੱਕੀ। ਬਾਬਾ ਕੁਲਦੀਪ ਸਿੰਘ ਜੀ ਦੀ ਚੜ੍ਹਦੀ ਕਲਾ ਦੇ ਲਈ ਸਾਡੇ ਜਸਵਿੰਦਰ ਸਿੰਘ ਜੀ ਵੱਡੇ ਵੀਰ, ਉਹਨਾਂ ਨੇ ਪੀਏ ਸਾਹਿਬ ਉਹਨਾਂ ਨੇ ਵੱਡਾ ਪਿਆਰ ਪਹੁੰਚਦਾ ਕੀਤਾ ਹੈ। ਨਾਲ ਸਾਬਾ ਦਾਸੂ ਵਾਲੀਆ, ਸੰਦੀਪ ਕੈਨੇਡਾ ਵੱਡੇ ਪਿਆਰ ਦੇ ਨਾਲ, ਰਾਜੂ ਭਾਊ ਘਾਗੇ ਵਾਲਾ। ਆਪਣੇ ਬੱਗਾ, ਬੱਗਾ ਕਬੱਡੀ ਪਾ ਰਿਹਾ ਭਾਈ ਬਖਤੌਰੇ ਵਾਲਾ, ਮਾਝੇ ਵਾਲੇ ਜ਼ਿਲ੍ਹੇ ਬਠਿੰਡੇ ਤੋਂ ਆਇਆ ਹੈ, ਬੜੀ ਦੂਰੋਂ ਚੱਲ ਕੇ ਆਇਆ ਹੈ। ਗੱਗੀ ਲੋਪੋ ਮਾਲਵੇ ਦੀ ਖੇਡ ਕਲੱਬ ਦਾ ਇਹ ਅੱਜ ਦੇ ਸਮੇਂ ਦਾ ਨੌਜਵਾਨ ਮਹਾਰਥੀ ਬਣ ਗਿਆ। ਲਓ ਸਾਹਮਣੇ ਵੇਖਾਂਗੇ, ਭੰਗਾਲੇ ਵਾਲੇ ਨੇ ਰੱਥ ਡੱਕ ਲੈਣਾ ਮੈਨੂੰ ਲੱਗਦਾ ਹੈ, ਮਹਾਰਥੀ ਫੜ ਲਿਆ ਹੈ। ਕਿਆ
ਐਂਟਰੀ ਦਾ ਫਿਰੋਜ਼ ਖਾਨ ਆ, ਗੱਲ ਟਿਕਾਣੇ ਲਾ ਗਿਆ ਜਮਾਂ ਹੀ। ਉਧਰ ਸੁੱਖ ਭੰਗਾਲੇ ਵਾਲਾ ਆਪਣੀ ਭੂਆ ਦੇ ਪਿੰਡ ਅੱਜ ਖੇਡਣਾ ਮੇਰੇ ਮਿੱਤਰ ਜੱਫੇ ਲੱਗਣਗੇ। ਤੇਜਪਾਲ ਸੁਰ ਸਿੰਘ ਦੀ ਧਰਤੀ ਦਾ ਕਬੱਡੀ ਪਾ ਰਿਹਾ। ਚਾਰ ਜਾਫੀ ਤਿਆਰ ਨੇ ਤੇ ਚੌਂ ਦੀ ਘੁੰਮਦੀ ਚੈਨ। ਇੱਕ ਪਾਸੇ ਲੀਲਾ ਮੇਘ ਸਿੰਘ ਵਾਲੇ ਦਾ ਦੀਪਾ। ਚਾਰ ਜਾਫੀ ਤਿਆਰ ਨੇ। ਬਾਜ ਕਦੇ ਨੀਵੀਂ ਥਾਂ ਤੇ ਬਹਿੰਦੇ ਨਹੀਂ ਹੁੰਦੇ, ਆਰ ਪਾਰ ਵਾਲੇ ਕਦੇ ਖਹਿੰਦੇ ਨਹੀਂ ਹੁੰਦੇ। ਮਿੰਟ ਲਾਈਦਾ ਚੱਕਰ ਚਲਾਉਣ ਨੂੰ, ਮੁੰਡਾ ਫੇਰ ਆ ਤਿਆਰ, ਕੁੱਤੀ ਪਾਉਣ ਲੰਬੜ ਮਲਸੀਆਂ ਵਾਲਾ। ਬੱਲੇ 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 ਬੱਲੇ।
ਇਧਰਲੀ ਸਾਈਡ ਦੇਖਾਂਗੇ, ਇਹ ਕੁਲਜੀਤੇ ਭਲਵਾਨ ਦੇ ਪਿੰਡਾਂ ਦਾ ਇਹਨੂੰ ਚਾਅ ਬੜਾ ਤੇ ਕੁਲਜੀਤੇ ਦਾ। ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਗੁਰੂ ਘਰ ਦੇ ਹੈੱਡ ਗ੍ਰੰਥੀ ਸਾਹਿਬਾਨ, ਉਹਨਾਂ ਵੱਲੋਂ ਪਿਆਰ ਆਇਆ ਹੈ। ਬਹੁਤ ਬਹੁਤ ਸਤਿਕਾਰ ਕਰਦੇ। ਇੱਧਰ ਗੁੱਡੇ ਦੀ ਰੇਡ ਹੈ ਤੇ ਸਾਹਮਣੇ ਜਗਦੇਵ ਫੈਸਲਾ ਕਰ ਦਿੱਤਾ ਹੈ ਨੰਬਰ ਰੇਡਰ ਦਾ।
ਔਰ ਮੇਰੀ
ਬੰਗਾਲੇ ਵਾਲਾ ਤੇ ਕਹਿੰਦੇ ਬਿੰਦੂ ਤੇ ਸੁੱਖ ਦੀ ਟੱਕਰ ਯੋਧ ਸਿੰਘ ਵਾਲੇ ਦੀ ਕਰਾਉਟ ਹੈ। ਔਰ ਮੇਰੇ ਵੀਰੋ ਨੋਖੇ ਅਮਰ ਜੱਗੇ ਨੂੰ ਨਿੱਕਰਾਂ ਦੇ ਰੰਗ ਮੈਚ ਕਰਦੇ ਐ। ਆਹ ਲੱਗੇ ਅਲਗੋਂ ਕੋਠੀ ਵਾਲਾ ਨਚਾਊ ਦੁਨੀਆ ਕਹਿੰਦੀ ਰੰਗ ਮੈਚ ਕਰਦੇ ਐ ਤੇ ਜੱਗੇ ਨੇ ਕਮਾਲ ਕਰ ਦਿੱਤੀ ਐ। ਭਾਲਦੀ ਐ ਬਾਪੂ ਸਰਦੂਲ ਸਿੰਘ ਮੱਲੀ ਦੇ ਪੁੱਤਰ ਅੱਗੇ ਤੇ ਕਹਿੰਦੇ ਆਲਮਗੀਰ ਵੱਲ ਜਸ਼ਨ ਹੈ ਵੀ ਕਹਿੰਦੇ ਗੋਪੀ ਭਲਵਾਨ ਦੇ ਡੋਲੇ ਤੇ ਛਪਿਆ ਹੈ। ਗੋਪੀ ਭਲਵਾਨ ਦੇ ਡੋਲੇ ਤੇ ਛਪਿਆ ਹੈ। ਆਹ ਸਾਹਮਣੇ ਲੰਬਰ ਲੰਬਰ ਮਲਸੀਆਂ ਵਾਲਾ ਨਕੋਦਰ ਦੇ ਇਲਾਕੇ ਦਾ ਕਰਦਾ ਹੋਇਆ ਕੋਸ਼ਿਸ਼। ਆਹ ਬੱਲੇ ਬੱਲੇ ਹੁੰਦੀ ਹੋਈ ਕਿ ਛੱਡ ਕੇ ਸ਼ਹਿਰ ਦੁਆਬਾ।
ਏ ਬੱਲੇ ਬੱਲੇ ਅੰਬੀ ਕੇ ਬਹੁਤ ਬਹੁਤ ਧੰਨਵਾਦ ਜਗਰਾਜ ਤੋਂ ਚਾਰ ਨੇ। ਮੇਰੀ ਬੇਨਤੀ ਬਕਸੇ ਨੂੰ ਮਾੜਾ ਮਾੜਾ ਸਾਈਡ ਤੇ ਹੋ ਜਾਈਏ। ਬਹੁਤ ਬਹੁਤ ਧੰਨਵਾਦ।
ਇਧਰ ਜਗਰਾਜ ਦੀ ਰੇਡ, ਮਹਾਂਪੁਰਸ਼ ਬਾਬਾ ਟਰੈਕਿੰਗ ਵਾਲਾ ਵੱਡਾ ਭਰਾ ਰਣਜੀਤ ਸਿੰਘ ਸਾਥੀਆਂ ਸਮੇਤ ਆਇਆ ਹੈ। ਹੱਥ ਜੋੜ ਕੇ ਬੇਨਤੀ ਕਰਦਾ ਹੈ, ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਿਓ। ਵੱਡੇ ਵੱਡੇ ਮੱਲਾਂ ਦੇ ਦਰਸ਼ਨ ਹੋਣਗੇ, ਗੋਪੀ ਵਰਗੇ ਗੁਰਦਿੱਤ ਵਰਗੇ ਖੇਡਣਗੇ। ਇਧਰ ਬੱਗੇ ਦੀ ਰੇਡ, ਫਲਚੀਆਂ ਰਈਏ ਦੇ ਇਲਾਕੇ ਦਾ ਨੌਜਵਾਨ ਕੋਸ਼ਿਸ਼ ਕਰਦਾ ਹੈ ਤੇ ਇਹ ਇੱਥੇ ਰੱਖ ਉਹ ਮਾਝੇ ਦਾ ਨਜ਼ਾਰਾ ਇਸ ਦਰ ਘਰ ਦੇ ਵਿੱਚ ਐਵਰੀ ਸੰਡੇ ਸੇਵਾ ਕਰਦਾ ਨੌਜਵਾਨ। ਹੁਣ ਦੇਖਾਂਗੇ ਬੱਬੇ ਦੀ ਕੀਤੀ ਹੋਈ ਕੋਸ਼ਿਸ਼, ਸੁਰ ਸਿੰਘ ਪਿੰਡ ਵਾਲਾ ਡੱਕ ਪਾਊਗਾ ਕਿ ਨਹੀਂ? ਬੜੀਆਂ ਚੀਨ ਦੀ ਕੰਧ ਲੱਗਦਾ ਹੋਇਆ ਜ਼ੋਰ, ਇੱਥੇ ਰੱਖ ਵੀ ਨੌਜਵਾਨ ਹੈ। ਉਹ ਮਾਝੇ ਦੇ ਸਵਾਦ ਹੈ।
ਰੇਡ ਪਾਉਣ ਦੇ ਵਾਸਤੇ ਮੈਦਾਨ 'ਚ ਵਧਿਆ ਹੋਇਆ। ਚਾਰ ਖਿਡਾਰੀ ਤਿਆਰ ਨੇ। ਗੁਰਦਾਸਪੁਰੀਏ ਗੱਭਰੂ ਦੀ ਪਈ ਹੋਈ ਰੇਡ ਕਿ ਜੇ ਸਾਡੀ ਨਹੀਂ ਹੋਣਾ ਬੱਲੇ ਕੋਈ ਗੱਲ ਨਹੀਂ, ਕਿਸੇ ਹੋਰ ਦੀ ਹੋਈ ਸਾਨੂੰ ਗੱਲ ਰੜਕੂ ਕੰਮ ਚੇਰੀ ਪੈਲੀ ਵਾਂਗੂ। ਹਰ ਜੱਫੇ ਦੇ 2000 2000 ਦੇ ਮਾਨ ਸਨਮਾਨ ਦਿੱਤੇ ਜਾਣਗੇ। ਲਓ ਸਾਹਮਣੇ ਕਬੱਡੀ ਪਈ ਹੋਈ ਆ ਕਿ ਜੰਗ ਦਾ ਮੈਦਾਨ ਭਾਵੇਂ ਖੇਡ ਦਾ ਮੈਦਾਨ, ਰਾਜੇ ਖੇਲੇ ਤਲੀ ਤੇ ਟਿਕਾਉਣੀ ਪੈਂਦੀ ਜਾਨ। ਚਿੱਪ ਕੱਢ ਕੇ ਮੁੰਡਿਆਂ ਦੇ ਫੱਟੇ ਚੋਂ ਕਿੱਲ ਕੱਢ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ।
ਇਧਰ ਅੱਗੋਂ ਕੋਠੀ ਵਾਲਾ, ਇਧਰ ਗੋਪੀ ਵੱਡੇ ਪੁਰਤਗਾਲ ਵਾਲੇ ਭਰਾ ਆਖਦੇ ਐ 1500 ਦੇ ਹੋਣੇ ਐ ਜਾਂ ਆਖ ਇਧਰਲੀ ਸਾਈਡ ਭੰਗਾਲੇ ਵਾਲਾ ਸੁੱਖ ਹੈ। ਮਨਦੀਪ, ਕਰੀਂ ਗੱਲ। ਹਾਂਜੀ
ਲਓ, ਭੰਗਾਲੇ ਵਾਲਾ ਸੁੱਖ ਅੱਜ ਭੂਆ ਦੇ ਪਿੰਡ ਖੇਡਣਾ, ਇਧਰ ਮੋਟਾ ਚੂੜ ਚੱਕੀ ਆ। ਅੱਜ ਝੜ ਗਈ ਸਰੀਰਾਂ ਨਾਲੋਂ ਕੰਡ ਮਿੱਤਰੋ, ਸ਼ੰਕਰ ਸੰਧਵਾਂ ਦੀ ਪਈ ਹੋਈ ਰੇਡ। ਲਓ ਵੇਖੋ ਖੇਡ ਮੈਦਾਨ ਵਿੱਚ।
ਜੱਗਵੀਰ ਫੈਲੋ ਵਾਲੀਆ ਤੇ ਲਵ ਪੰਜਾਬ ਪੁਲਿਸ, ਇਹ ਭਰਾ ਆਖਦੇ ਐ ਬਈ ਸੁੱਖ ਭੰਗਾਲੇ ਵਾਲੇ ਦੇ ਜਿਗਰੀ ਯਾਰ ਨੇ ਉਧਰ।
ਜਗਰਾਜ ਕੋਟ ਬੁੱਢੇ ਵਾਲੀਆਂ ਤਿੰਨ ਕਬੱਡੀਆਂ, ਭੋਲਾ ਜਾਂਡੀ ਤੇ ਨਾਲ ਸਾਰਜ ਸਰਪੰਚ ਜੋਰ ਸਿੰਘ ਵਾਲਾ 2000 ਦੇ ਇੱਕ
ਗੋਪੀ ਲੱਗਾ ਪਰ ਨੰਬਰ ਰੇਡਰ ਦਾ। ਹਾਂਜੀ ਮਨਦੀਪ ਜੀ।
ਮੀਰਪੁਰੀਆ 1 ਰੁਪਈਆ ਨੋਟ ਕਰ ਲਾ ਤੇ ਸੁੱਖ ਭੰਗਾਲੇ ਦਾ ਪਰ ਜੱਫਾ ਨਿਊਜ਼ੀਲੈਂਡ ਵਾਲੇ ਵੀਰਾਂ ਵੱਲੋਂ 2000 ਦਿੱਤਾ ਜਾਣਾ, ਭਰਾ ਮਾਣ ਕਰਨਗੇ। ਇਹ ਆ ਜਗਰਾਜ ਕੀ ਪੈ ਗਈ ਆ ਤੇ 2000 ਦਿੱਤਾ ਜਾਣਾ। ਦੂਜੀ ਪੈ ਗਈ ਜਾਂਡੀ ਸਾਹਿਬ ਨਾਲ ਸਾਹਮਣੇ ਚਾਰ ਨੇ। ਔਰ ਕੋਲ ਜੱਗਾ ਦਰਬਾਰਾ ਸਿੰਘ ਦਾ ਪੁੱਤ, ਫੋੜਾ ਦਾ ਜੇਤੂ, ਕੈਂਠੇ ਦਾ ਜੇਤੂ, ਕੈਨੇਡਾ ਖੇਡ ਆਇਆ, ਯੂਰਪ ਖੇਡ ਆਇਆ ਤੇ ਆ ਜਿਹੜਾ ਭੱਜ ਗਿਆ ਇਹ ਨਿਊਜ਼ੀਲੈਂਡ ਖੜਾ।
ਸਾਈਡ ਚੰਬੇ ਵਾਲਾ ਰੇਸ਼ਮ, ਇਹ ਦੁੱਬਲੀ ਦੇ ਭੀਮ ਦਾ ਹੈ ਯਾਰ ਮਿੱਤਰੋ। ਸਾਲ ਦੇ ਵਿੱਚੋਂ 8 ਮਹੀਨੇ ਰਹਿੰਦਾ ਜਿਹੜਾ ਬਾਹਰ ਮਿੱਤਰੋ। ਉਹ ਸਾਹਮਣੇ ਦੇਖਾਂਗੇ, ਇਹ ਯੂਰਪ ਦਾ ਸੀਜ਼ਨ ਵੀ ਘਰਿਆਲਾ ਸਾਹਿਬ ਖੇਡਦਾ ਹੈ, ਇਹ ਨਿਊਜ਼ੀਲੈਂਡ ਦਾ ਸੀਜ਼ਨ ਵੀ ਖੇਡਦਾ ਹੈ। ਉਹ ਸਾਹਮਣੇ ਦੇਖਾਂਗੇ, ਇਹ ਮਲਸੀਆਂ ਵਾਲਾ ਤੇ ਨਕੋਦਰ ਵਾਲਾ, ਇਧਰਲੀ ਸਾਈਡ ਨਕੋਦਰ ਵਾਲਾ ਕਰਦਾ ਹੋਇਆ ਕੋਸ਼ਿਸ਼, ਚੰਬੇ ਵਾਲੇ ਰੇਸ਼ਮ ਨੂੰ ਜੱਫਾ ਲੱਗ
ਇਹ ਲੰਬੇ ਦੁਨੀਆ ਮੰਨਦੀ ਰੇਡ ਵੀ ਗਾਜੀਪੁਰ ਦੇ ਲੱਖੇ ਦੀ ਥਾਂ ਤਾਂ ਸਿਫਤ ਹੁੰਦੀ ਬਾਜੀ ਜੱਟ ਦੇ ਜੱਫੇ ਦੀ ਤੇ ਗੁੱਟ ਨੂੰ ਫੜ ਕੇ ਮਾਰੇ ਕੈਂਚੀ ਪ੍ਰੇਮ ਝੜੇਰਾ ਦਾ।
ਕਿ ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ ਹੈ। ਆਹ ਨੌਜਵਾਨ ਮਾੜੀ ਵਾਲਾ ਲੱਖਾ ਕੋਸ਼ਿਸ਼ ਕਰਦਾ ਹੈ, ਪਰ ਅੰਕ ਜਿਹੜਾ ਲੱਗ ਜਾ ਟੁੱਟ, ਲੱਗ ਜਾ ਟੁੱਟ ਕੇ ਦੁਨੀਆ ਚਾਹੁੰਦੀ ਹੈ। ਆਹ ਦੁਨੀਆ। ਹਾਂਜੀ, ਹਾਂਜੀ, ਮਨਦੀਪ।
2000 ਰੁਪਈਆ ਹਰਜੋਤ ਭਿੱਟੇ ਵੜ ਕਹਿੰਦਾ ਅੰਮ੍ਰਿਤਸਰ ਗਾ। ਨਿਊਜ਼ੀਲੈਂਡ ਤੋਂ Frandipur ਕੇ ਗੋਪੀ ਦਾ ਜੱਫਾ 2000 ਦਾ, 2000 ਦਾ। ਪਰ ਆ ਵੀ ਇਹ ਨੰਬਰ ਮਲਸੀਆਂ ਵਾਲਾ ਸੁੱਖ ਨਿਊਜ਼ੀਲੈਂਡ, ਸੁੱਖ ਭੰਗਾਲੇ ਦਾ ਪਰ ਜੱਫਾ 2000 ਦਾ। ਗੋਰਾ ਸਮਰੀ ਕੈਨੇਡਾ ਵਕੀਲ, ਉਹਦਾ ਵੀ ਧੰਨਵਾਦ ਆ। ਉਧਰ ਜਾਂਡੀ ਸਾਹਿਬ ਜਗਰਾਜ ਕੋਟ ਬੁੱਢੇ ਦੀ ਅਗਲੀ ਰੇਡ ਤੇ 2000 ਦੇਣਗੇ ਜਾਂ ਜਾਫੀ ਨੂੰ ਜਾਂ ਰੇਡਰ ਨੂੰ।
ਇਹ ਤੇਜਪਾਲ ਦੀ ਕਬੱਡੀ ਹੈ ਤੇ ਲੋਹਾਰੇ ਵਾਲਾ, ਲੋਹਾਰੇ ਵਾਲਾ ਨੌਜਵਾਨ ਕਹਿੰਦੇ ਅਮਨਾ ਕੋਸ਼ਿਸ਼ ਕਰਦਾ ਹੈ। ਬਲਜਿੰਦਰ, ਇਹ ਭਿੱਟ ਦੀ ਟੀਮ ਹੈ, ਨਾਲ ਦੇਖਾਂਗੇ।
ਤੇ ਬੱਝੇ ਪਏ ਆ, ਮੋਟੇ ਦੀ ਪਈ ਰੇਡ ਕਿ ਜੰਗਲਾਂ ਦੇ ਵਿੱਚ ਜਦੋਂ ਚੁੱਪ ਛਾ ਜਾਵੇ, ਸ਼ੇਰਾਂ ਨਾਲ ਸ਼ੇਰ ਜਦੋਂ ਖਹਿਣ ਬੱਲਿਆ, ਵਿਸ਼ਾਲ ਦਰਿਆ ਇੱਕ ਕੱਢਿਆ ਨਿਚੋੜ, ਬਾਜਾਂ ਮੁੜੇ ਬਾਜਗਣਾ ਪੈਣ ਬੱਲਿਆ। ਉਹ ਦੁਨੀਆ ਤੱਕਦੀ ਹੈ।
ਇਹ ਫਤਾਹਪੁਰੀਆ, ਇਹ ਫਤਾਹਪੁਰੀਆ, ਕਿਆ ਬਾਤ ਹੈ ਵੀ ਨੌਜਵਾਨ ਨੇ। ਭਰਾ ਨੇ ਆਖਿਆ, ਬਾਬਾ ਬਿਧੀ ਚੰਦ ਸਾਹਿਬ ਜੀ ਦੀ ਕਿਰਪਾ ਹੈ, ਮੋਟਰਸਾਈਕਲ ਦੇਵਾਂਗੇ। ਬਈ ਫਤਾਹਪੁਰੀਆ ਦਾ ਜੱਫਾ ਵਧੀਆ ਲੱਗਾ ਤੇ ਤਾੜੀਆਂ ਮਾਰੋ ਜ਼ੋਰਦਾਰ। ਇਧਰ ਸ਼ੰਕਰ ਦੀ ਰੇਡ ਤੇ ਪੁਆਇੰਟ ਜਿਹੜਾ ਰੇਡਰ ਦਾ।
ਹਜ਼ਾਰ ਦਾ ਗੋਪੀ ਜੰਡ ਰੇਤਾਂ ਵਾਲਾ ਕਹਿੰਦਾ ਭਰਾ ਮੇਰਾ ਬਾਬੇ ਦੀ Frandipur ਕੇ ਗੋਪੀ ਦਾ ਜੱਫਾ 1000 ਦਾ ਤੇ 2000 ਇੱਧਰ ਵੀਰ ਦੇਣਗੇ ਸਾਡੇ ਮਾਨ ਸਨਮਾਨ। ਇੱਧਰ ਵੀ ਮਾਇਆ ਲੱਗੀ ਹੋਈ ਆ। ਦੇਖੋ, ਇੱਕ ਪਾਸੇ ਬੱਗਾ, ਦੂਜੇ ਪਾਸੇ ਲੰਮੇ, ਲੰਮੇ ਪੈਣੇ ਤੇ ਕਰਕੇ ਆ ਪੁੱਠੇ ਹੀ ਕਰੀ ਆਉਂਦਾ। ਇਹ ਮਸੀਹਾਂ ਵਾਲਾ ਲੰਬੜ ਆ, ਉਹ ਪੁੱਠੇ ਹੀ ਕਰੀ ਆਉਂਦਾ ਮੇਰੇ ਮਿੱਤਰੋ। ਉਧਰਲੇ ਪਾਸੇ ਫੇਰ ਬੱਲੇ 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 ਬੱਲੇ।
ਇਹ ਛੱਡ ਕੇ ਸ਼ਹਿਰ ਦਵਾਬਾ ਨਹੀਂ ਅੰਬੀਆਂ ਨੂੰ।
ਆ ਸੀਨ।
ਆਓ ਭਾਈ, ਗੱਲ ਮੁਸ਼ਕਲ ਲੱਗਦੀ ਹੈ। ਇਹ ਲੰਬਰ ਦੇ ਜੱਫੇ ਕਿੱਦਾਂ ਦੇ ਲੱਗੇ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਅੱਜ ਚੁੱਕਿਆ ਕਬੱਡੀ ਪਾਉਣ ਦੇ ਲਈ ਔਰ ਸਮੁੱਚੀ ਗੁਰੂ ਘਰ ਦੀ ਪ੍ਰਬੰਧਕੀ ਕਮੇਟੀ ਦਾ ਸਤਿਕਾਰ ਕਰਦੇ ਆ। ਜੱਗਿਆ ਮੋੜ ਦੇ ਕੀਆਂ ਦੀ ਕੱਤੀ, ਆਖਦੇ ਦੀਪੇ ਨੂੰ, ਆਖਦੇ ਲੋਹਾਰੇ ਵਾਲੇ ਨੂੰ, ਉਹ ਲੱਗਿਆ ਦੀਪਾ, ਦੀਪਾ ਤੇ ਜਹਾਜ਼, ਦੀਪਾ ਤੇ ਜਹਾਜ਼।
ਹੁਣ ਜਹਾਜ਼।
ਨਵਾਬ, ਔਰ ਜਹਾਜ਼ ਐਕਸ਼ਨ ਕਰਦਾ ਹੈ। ਉਹਦੀ ਰਜ਼ਾ ਵਿੱਚ ਕਰਦੀਆਂ ਮੌਜਾਂ ਨੇ। ਕਿਵੇਂ ਸੋਚ ਲੂ ਕਿ ਉਹਨੂੰ ਹਰਾਉਣ ਦੇ ਲਈ ਇਹ ਕੌਮ ਬਣੀ ਹੀ ਹੈ ਖੰਡੇ ਖੜਕਾਉਣ ਦੇ ਲਈ, ਇਹ ਕੌਮ ਬਣੀ ਹੀ ਹੈ ਖੰਡੇ ਖੜਕਾਉਣ ਦੇ ਲਈ।
ਬਾਬਾ ਦੀਪ ਸਿੰਘ ਦੀ ਗੱਲ ਕੀਤੀ ਵੀਰ ਨੇ। ਲਓ ਸਾਹਮਣੇ ਅੱਜ ਮੇਲਾ ਵੱਡਾ, ਪਰ ਆ ਪੁੱਠੇ ਕਰੀ ਆਉਂਦਾ। ਦੇਖ ਲਾਂਗੇ ਜਦੋਂ ਕਿਤੇ ਦਾਅ ਲੱਗਿਆ ਤੇ ਘੁੱਗੀਆਂ ਦੀ ਡਾਰ ਕਿਵੇਂ ਬਾਜ ਘੇਰਦੀ। ਜੰਗਲਾਂ ਦੇ ਪੈਂਦੇ ਨੇ ਅਸੂਲ ਸਿੱਖਣੇ, ਦੱਬੀ ਦੀ ਨਹੀਂ ਪੈੜ ਕਦੇ।
ਜੱਜ ਅਮਰੀਕਾ, ਗੋਰਾ ਸਮਰੀ ਕੈਨੇਡਾ, ਵਕੀਲ ਭੇਜਾ ਇੰਗਲੈਂਡ ਤੇ ਰਵਿੰਦਰ ਹੋਣਾਂ ਨੇ ਵੱਡਾ ਯੋਗਦਾਨ ਪਾਇਆ। ਆਹ ਲੋਹਾਰੇ ਵਾਲਾ ਹੈ ਜਿਹਨੇ ਕੋਸ਼ਿਸ਼ ਕੀਤੀ ਹੈ। ਨਾਲ ਦੇਖਾਂਗੇ ਨਾ ਭੁੱਲਰ ਯੂਕੇ, ਅਮਰਤ ਭੁੱਲਰ ਯੂਕੇ। ਸਮਾਈਪੁਰੀਆ ਦਾ ਬਾਈ ਸਤਿਕਾਰ ਹੈ। ਬਿੰਦੂ ਦੀ ਰੇਡ ਖਿਲਚੀਆਂ ਦੇ ਇਲਾਕੇ ਦਾ, ਇਹ ਕਹਿੰਦੇ ਇਲਾਕੇ ਦਾ ਨੌਜਵਾਨ ਦੇਖਾਂਗੇ ਕਰਦਾ ਹੋਇਆ ਕੋਸ਼ਿਸ਼। ਸੁੱਖੇ ਨੇ ਫੈਸਲਾ ਕਰਨਾ ਹੈ। ਨਾਲ ਗੁਰਲਾਲ ਬੁੱਟਰ ਯੂਕੇ, ਗੁਰਮੀਤ ਦਾ ਵੱਡਾ ਇਕੱਠ ਹੈ ਨਾ, ਉਹਨਾਂ ਦੇ ਜ਼ਰੂਰੀ ਨੇ ਬੱਲੇ। ਸ਼ੰਕਰ ਦੀ ਰੇਡ।
ਸ਼ੰਕਰ, ਸ਼ੰਕਰ, ਸ਼ੰਕਰ। ਇੱਕ ਪਾਸੇ ਬਲਜਿੰਦਰ ਭਿੰਡਰ ਦੀ ਦਰਸ਼ੀ ਕੋਗੇ ਵਾਲੀ ਦੀ ਟੀਮ ਖੇਡ ਰਹੀ ਆ, ਦੂਜੇ ਪਾਸੇ Frandipur ਕੇ ਗੋਪੀ ਦੀ ਟੀਮ, ਬਿੱਲੇ ਗਿੱਲ ਦੀਨੇ ਵਰਗੇ ਦੀ ਟੀਮ ਖੇਡ ਰਹੀ ਆ। ਬਿੱਲੇ ਗਿੱਲ ਦੀਨੇ ਵਰਗੇ ਦੀ ਮਾਝੇ ਦੇ 4x4 promoter ਦੀ ਟੀਮ ਆ। ਸ਼ੰਕਰ ਦੀ ਪਈ ਹੋਈ ਰੇਡ। ਸ਼ੰਕਰ ਸੰਧਵਾਂ, ਸ਼ੰਕਰ ਗਿਆ, ਸ਼ੰਕਰ ਗਿਆ, ਸ਼ੰਕਰ ਗਿਆ।
ਆ ਗਿਆ, ਜਹਾਜ਼ ਬਣ ਗਿਆ। ਆਓ ਜਹਾਜ਼ ਸਿੰਘ ਜੀ, ਮਹਾਂਪੁਰਸ਼ ਉਹਨਾਂ ਦੇ ਦਰੋਂ ਘਰੋਂ ਵਰਸਾਏ ਹੋਏ ਮਹਾਂਪੁਰਸ਼ ਸੰਤ ਬਾਬਾ ਕੁਲਦੀਪ ਸਿੰਘ ਜੀ, ਸੰਤ ਮਹਾਂਪੁਰਸ਼ ਬਾਬਾ ਮੰਗਲ ਸਿੰਘ ਜੀ ਭਰੀ ਹੈ। ਉਹ ਲੱਗ ਗਿਆ ਗੋਪੀ, ਉਹ ਲੱਗ ਗਿਆ ਗੋਪੀ। ਇਹ Frandipur ਵਾਲਾ ਹੈ, ਗਰਾਊਂਡਾਂ ਦਾ ਸ਼ਿੰਗਾਰ। ਲਾਉਣਾ ਘੇਰ, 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 ਘੇਰ,
Frandipur ਕੇ ਗੋਪੀ ਨੇ ਜਿੰਨਾ ਵੀਰਾਂ ਨੇ ਮਾਇਆ ਲਾਈ ਆ, ਆ 2000
ਹੈ। ਥ੍ਰੀ ਵੀਲਰ ਕਿਰਪਾ ਕਰਕੇ ਉਹ ਪਿੱਛੇ ਕਰ ਲੈ।
Frandipur ਕੇ ਗੋਪੀ ਦਾ ਜੱਫਾ ਫਿਰ ਤੋਂ 1000 ਦਾ। ਗੋਪੀ ਰੇਤਾਂ ਵਾਲਾ ਕਹਿੰਦਾ ਵੀਰ, ਗੋਪੀ ਰੇਤਾਂ ਵਾਲਾ ਕਹਿੰਦਾ ਵੀ 1000। ਸੁੱਖ ਦਾ ਜੱਫਾ 2000, 2000, 2000, 2000, 2000, 2000, 2000।
ਕਿਆ ਬਾਤ! ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਰਪਾ ਕੀਤੀ, ਉਹਨਾਂ ਨੇ ਬਾਣੀ ਪੜ੍ਹੀ ਹੈ ਔਰ ਮੇਰੇ ਵੀਰੋ ਗੁਰੂ ਕਲਗੀਧਰ ਪਾਤਸ਼ਾਹ ਸਾਹਿਬ ਜੀ ਨੇ ਮਿਹਰ ਕੀਤੀ ਤੇ ਬਿਨਾਂ ਸਰਾਂ ਤੋਂ ਜੱਗਾਂ ਲੜੀਆਂ।
ਉਧਰ ਕਹਿੰਦੇ ਗੁੱਡਾ ਭੋਜੀ ਵਾਲੇ ਇੱਧਰ
ਨਾਲ ਦਲੇਰੇ ਵੀਰ ਹੁਣੀ ਆ ਗਏ।
ਦੇ ਰਿਹਾ ਗੋਪੀ ਦਾ ਜੱਫਾ 1000। ਗੋਪੀ ਰੇਤਾਂ ਅੱਚੀ ਉੱਪਲ, ਅੱਚੀ ਉੱਪਲ, ਅੱਚੀ ਦੇ ਸਵਾਹ ਵਾਲੇ ਵਾਲਾ ਨੰਬਰ ਰੇਡਰ।
ਵਾਇਦਰੀ ਸਾਈਡ ਦੇਖਾਂਗੇ, ਕੋਟ ਵੱਡੇ ਵਾਲਾ ਜਗਰਾਜ ਕਬੱਡੀ ਪਾ ਰਿਹਾ ਪਿਆ। ਆਹੋ ਸਾਹਮਣੇ ਵੀ ਨੌਜਵਾਨ ਹੈ ਦੀਪਾ, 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 ਦੀਪਾ ਤੇ ਜਗਰਾਜ, ਨੰਬਰ ਰੇਡਰ ਦਾ। ਬਾਬਾ ਗੁਰਜੰਟ ਸਿੰਘ ਜੀ, ਗੁਰੂ ਹਰਗੋਬਿੰਦ ਪਾਤਸ਼ਾਹ। ਕੋਈ ਜੱਫਾ ਗੋਪੀ ਦਾ 2000 ਦਾ ਹੋਣਾ ਹੈ। ਇੱਕੋ ਹੀ ਜੱਫਾ ਗੋਪੀ 2000।
2000।
ਬਣਾ ਦੇ ਮੇਲਾ, ਨਜ਼ਾਰਾ।
2000।
ਉਹ ਪਿੰਡ Jodhsingh ਵਾਲਾ ਨੱਚੂਗਾ ਸਾਰਾ।
ਉਧਰ ਪ੍ਰੇਮ ਸਾਰੇ ਵੀਰਾਂ ਨੇ ਵੱਡੇ ਪਿਆਰ ਦਿੱਤੇ ਆ। ਮੇਲਾ ਜੋਧ ਸਿੰਘ ਵਾਲੇ ਦਾ, ਟੱਕਰ ਸਾਨ੍ਹਾਂ ਦੀ ਔਰ ਨੰਬਰ ਸਿਰੇ ਦਾ ਇਹ ਸ਼ੰਕਰ ਸੰਧਵਾਂ ਵਾਲਾ ਇਹ ਖਤਰਾ।
ਤੇ ਜੱਫਿਆਂ ਤੇ ਵੀ 2000 ਹੋ ਗਿਆ।
ਸੁੱਖ ਦਾ ਵੀ ਜੱਫਾ 2000 ਦਾ ਹਰ ਜੱਫਾ ਤੇ Frandipur ਕੇ ਗੋਪੀ ਨੇ ਵੀ 2000 ਲਾਇਆ ਗੋਪੀ ਰੇਤ ਵਾਲੇ ਨੇ।
ਹੁਣ, ਹੁਣ, ਹੁਣ ਗੋਪੀ ਤੇ ਦੇਖਾਂਗੇ ਅਗਲੀ ਸਾਈਡ।
ਬੱਲੇ, ਬੱਲੇ, ਬੱਲੇ। ਕਬੱਡੀ,
ਪੰਘਾਲੇ ਵਾਲਾ, ਪੰਘਾਲੇ ਵਾਲਾ। ਅੱਜ ਵੱਡੇ ਵੱਡੇ ਸਟਾਰ
ਆਪਾਂ ਜੱਫੇ ਲੱਗ ਰਹੇ ਆ, ਰੇਡਾਂ ਪੈ ਰਹੀਆਂ। ਜੋਧ ਸਿੰਘ ਵਾਲੇ ਵਿੱਚ ਖੜਕਾ ਪੂਰਾ ਹੋ ਰਿਹਾ ਮੇਰੇ ਮਿੱਤਰੋ। ਸਾਹਮਣੇ ਚਾਰ ਨੇ, ਮਾਝਾ ਕਬੱਡੀ ਟੀਵੀ ਵਾਲਾ ਕਰ ਲਾ
ਮਾਝੇ ਤੇ ਮਾਲਵੇ ਦੀ ਟੱਕਰ ਹੈ, ਸਤਿਕਾਰ ਹੈ। ਆਹ ਨੌਜਵਾਨ ਦੇਖਾਂਗੇ ਬੱਗਾ, ਬੱਗਾ ਕਬੱਡੀ ਪਾ ਰਿਹਾ ਹੈ ਚਾਰ ਖਿਡਾਰੀਆਂ ਦੇ ਵਿੱਚੋਂ। ਹੁਣ ਨੰਬਰ, ਹੁਣ ਕਹਿੰਦੇ ਅੱਕੀ ਉੱਪਲਾਂ ਵਾਲਾ ਬਾਬਾ ਸੁਰ ਸਿੰਘ ਦੀ ਧਰਤੀ ਦਾ ਫਰੰਦੀਪੁਰੀਆ ਗੋਪੀ ਲੱਗ ਗਿਆ, ਆ ਗੋਪੀ ਲੱਗ ਗਿਆ, ਗੋਪੀ ਲੱਗ ਗਿਆ।
ਉਹ ਸਾਹਮਣੇ ਤੇਰੇ ਤੇ ਸਾਹਮਣੇ ਕਬੱਡੀ ਪਈ ਹੋਈ ਆ ਕਿ ਟਰੱਕ ਟਰੱਕ ਤੇ ਠੇਲਾ ਠੇਲਾ ਹੁੰਦਾ, ਅੰਬ ਅੰਬ ਤੇ ਕੇਲਾ ਕੇਲਾ ਹੁੰਦਾ, ਬੱਕਰਾ ਬੱਕਰੇ ਤੇ ਲੇਲਾ ਲੇਲਾ ਹੁੰਦਾ, ਟਿੰਡੋ ਟਿੰਡੋ ਤੇ ਕਰੇਲਾ ਕਰੇਲਾ ਹੁੰਦਾ। ਸਿਆਣੇ ਕਹਿੰਦੇ ਗੁਰੂ ਗੁਰੂ
ਤੇ ਤੁਰੰਤ ਉਸੇ ਵੇਲੇ ਮੋਟਰਸਾਈਕਲ ਪ੍ਰਾਪਤ ਕਰ ਲਿਓ। ਆਹ ਸਾਹਮਣੇ ਮੋਟਾ ਚੂੜ ਚੱਕ ਦੀ ਧਰਤੀ ਦਾ, ਇੱਕ ਚੂੜ ਚੱਕ ਪਿੰਡ ਕਹਿੰਦੇ ਪੱਪੂ ਭਲਵਾਨ ਨੇ ਪ੍ਰਸਿੱਧ ਕੀਤਾ ਹੈ, ਪਰ ਸਾਹਮਣੇ ਦੇਖਾਂਗੇ ਇੱਧਰ।
ਸੁੱਖ ਨਿਊਜ਼ੀਲੈਂਡ ਤੇ ਜਗਰਾਜ ਨਿਊਜ਼ੀਲੈਂਡ, ਉਹਨਾਂ ਵੱਲੋਂ 2-2000 ਦਿੱਤਾ ਜਾਣਾ। ਸਿਰੇ ਦਾ ਮੈਚ ਖੇਡਿਆ ਜਾ ਰਿਹਾ ਮੇਰੇ ਮਿੱਤਰੋ। ਗੱਭਰੂ ਦੀ ਪਈ ਹੋਈ ਰੇਡ, ਆਹ ਮੁਕਾਬਲਾ ਸਿਰੇ ਦੀ ਟੱਕਰ ਆ, ਬਿੰਦੂ ਸਵਾਹ ਵਾਲੇ ਦੀ ਪਈ ਹੋਈ ਰੇਡ ਕਿ ਅੱਜ ਕੱਲ ਸਾਡੇ ਉੱਤੇ ਇਲਜ਼ਾਮ ਬੜੇ ਹੋ ਗਏ, ਤੁਸੀਂ ਮਸ਼ਹੂਰ ਬੜੇ ਹੋ ਗਏ ਤੇ ਅਸੀਂ
ਬਦਨਾਮ ਬੜੇ ਹੋ ਗਏ, ਅਸੀਂ ਬਦਨਾਮ। ਅਰਸ਼ ਜੋਧ ਸਿੰਘ ਵਾਲੇ ਦਾ, ਦਲੇਰ ਸਿੰਘ ਦਾ ਸਤਿਕਾਰ ਕਰਦੇ ਆ ਬਲਜਿੰਦਰ ਵੀਰ ਉਹਨਾਂ ਨੇ ਸਾਰੇ ਪਿੰਡ ਦੇ ਨਾਲ, ਸਾਰੇ NRI।
ਰੇਡ 1000 ਦੀ ਤੇ ਬਾਕੀ ਪੈਸੇ ਵੱਖਰੇ।
ਲਓ ਸਾਹਮਣੇ ਵੇਖਾਂਗੇ, ਇਧਰ ਮੋਟੇ ਦੀ ਰੇਡ ਹੈ, ਗੋਪੀ ਨਾਲ ਸੁਣਨ ਦੇ ਵਿੱਚ ਆਇਆ ਜੱਫਾ 5000 ਦਾ, ਪਰ ਜੇ ਰੇਡਰ ਭੱਜ ਗਿਆ ਤਾਂ 1000 ਮਿਲਣਾ ਹੈ। ਉਹ ਗੋਪੀ, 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 5000,
5000,
ਭੱਜਦਾ ਨਾ ਭੱਜਣ ਦਿੰਦਾ। ਪੰਜ ਸਰਦਾਰ ਸਿੰਘ ਜੀ ਨੰਗਲ ਅੰਬੀਆਂ ਅਤੇ Gaggi Loppon Malwa। ਹਾਂਜੀ, ਕਲੀਅਰ ਕਰਨਾ ਕੁਝ। ਜੇ ਕਦੇ ਇੱਕ ਤੇ ਜੱਫੇ ਦਾ ਹੇਰ ਫੇਰ ਵੀ ਹੋਵੇਗਾ ਤੇ ਕਲੀਅਰ ਕਰਕੇ ਦੱਸ ਦੇ।